ਸੋ ਇਸ ਵੇਲੇ ਮੌਜੂਦ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ ਜੋ ਸੁਸਰਾਲੀ ਕਲੋਨੀ ਦੇ ਨਾਲ ਪੈਂਦੇ ਜੋ ਦਰਿਆ ਦਾ ਬੰਨ੍ਹ ਤੇ ਅਸੀਂ ਇਸ ਵੇਲੇ ਪਹੁੰਚ ਰਹੇ ਹਾਂ, ਤਾਂ ਉੱਥੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਸੋ ਦੇਖ ਸਕਦੇ ਹੋ ਕਿ ਸਾਡਾ ਮਕਸਦ punjab news24 TV channel team ਜੋ ਉੱਥੇ ਪਹੁੰਚੀ ਹੈ ਕਿ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਕਿਹੋ ਜਿਹੇ ਹਾਲਾਤ ਹੋ ਚੁੱਕੇ ਨੇ, ਕਿ ਬਰਸਾਤ ਨੂੰ ਲੈ ਕੇ ਕੀ ਆਉਣ ਵਾਲੇ ਸਮੇਂ ਵਿੱਚ ਕੀ ਬਾੜ੍ਹ ਆਵੇਗੀ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੋ ਅਸੀਂ ਸਕਦੇ ਹੋ ਕਿ ਕਿਹੋ ਜਿਹੇ ਅਸੀਂ ਰਾਹ ਤੋਂ ਨਿਕਲ ਰਹੇ ਹਾਂ। ਇਹ ਇੱਕ ਸਿਰਫ ਤੁਹਾਡੇ ਵਾਸਤੇ ਅਸੀਂ ਜਾ ਰਹੇ ਹਾਂ ਕਿ ਅਸੀਂ ਆਪਣੇ ਜਿਹੜੇ ਪਬਲਿਕ ਆ ਉਹਨੂੰ ਅਸੀਂ ਜੋ ਸੱਚ ਦਿਖਾ ਸਕੀਏ ਕਿ ਇੱਥੇ ਦੇ ਕੀ ਹਾਲਾਤ ਨੇ। ਸੋ ਇਹ ਤਸਵੀਰਾਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ punjab news24 TV channel team ਇੱਥੇ ਮੌਜੂਦ। ਇਸ ਵੇਲੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਬਰਸਾਤ ਤੋਂ ਬਾਅਦ ਜਿਹੜਾ ਕਿਹੋ ਜਿਹੇ ਹਾਲਾਤ ਹੋ ਚੁੱਕੇ ਨੇ। ਇਸ ਜਗ੍ਹਾ ਤੇ ਪਹੁੰਚੇ ਹਾਂ, ਸੁਸਰਾਲੀ ਕਲੋਨੀ ਦੇ ਨਾਲ ਹੀ ਜਿਹੜਾ ਬੰਨ੍ਹ ਤੇ ਪਹੁੰਚੇ ਹਾਂ ਕਿ ਜਿੱਥੇ ਕੀ ਹਾਲਾਤ ਨੇ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਵਾਂਗੇ। punjab news24 TV channel team ਜੋ ਆ ਤੁਹਾਨੂੰ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਨੇ ਲਾਈਵ ਦਿਖਾ ਰਹੇ ਹਾਂ ਤੇ ਵੀਡੀਓ ਨੂੰ ਵੀ ਸ਼ੇਅਰ ਵੀ ਕਰਦੇ ਰਹੋ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਲਿਖੋ ਕਿ ਆਉਣ ਵਾਲੇ ਸਮੇਂ ਵਿੱਚ ਪ੍ਰਮਾਤਮਾ ਨਾ ਕਰੇ ਕਿਸੇ ਤਰ੍ਹਾਂ ਦਾ ਵੀ ਕੋਈ ਹਾਦਸਾ ਹੋ ਸਕੇ। ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਸਤਲੁਜ ਦਰਿਆ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪਾਣੀ ਦੀ ਆਵਾਜ਼ ਵੀ ਤੁਹਾਨੂੰ ਸੁਣਾਵਾਂਗੇ ਕਿ ਜਿਹੜੀ ਪਾਣੀ ਦੀ ਆਵਾਜ਼ ਬਹੁਤ ਤੇਜ਼ ਹੈ ਤੇ ਜਿੱਥੇ ਦੇਖ ਸਕਦੇ ਹੋ ਬੜੀ ਸਪੀਡ ਦੇ ਨਾਲ ਜਿਹੜਾ ਪਾਣੀ ਆ ਰਿਹਾ ਤੇ ਲੋਕ ਇੱਥੇ ਕਹਿ ਸਕਦੇ ਕਿ ਲੋਕਾਂ ਦੇ ਜਿਹੜੇ ਸਾਹ ਫੁੱਲੇ ਨੇ ਕਿ ਪ੍ਰਮਾਤਮਾ ਨਾ ਕਰੇ ਕੋਈ ਵੀ ਅਗਰ ਕੋਈ ਹਾਦਸਾ ਹੁੰਦਾ ਤਾਂ ਬਹੁਤ ਵੱਡਾ ਜਿਹੜਾ ਨੁਕਸਾਨ ਦੇ ਸਕਦਾ। ਸੋ ਇਹ ਲਾਈਵ ਤਸਵੀਰਾਂ ਨੇ, ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਵੀਡੀਓ ਕਿਸੇ ਨੇ ਨਹੀਂ ਦੇਖੀ ਹੋਗੀ ਜੋ ਤੁਹਾਨੂੰ ਇਸ ਵੇਲੇ ਜ਼ੀਰੋ ਗਰਾਊਂਡ ਦੀਆਂ ਤਸਵੀਰਾਂ ਨੇ ਬਿਲਕੁਲ ਸਾਂਝੀਆਂ ਕਰ ਰਹੇ ਹਾਂ punjab news24 TV channel ਦੇ ਰਾਹੀਂ, ਜੋ ਅਕਸਰ punjab news24 TV channel ਤੁਹਾਡੇ ਤੱਕ ਸੱਚ ਦੀ ਖਬਰ ਲੈ ਕੇ ਆਂਦਾ ਔਰ ਦਿਖਾਂਦਾ। ਸੋ ਇਹ ਜੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਬਿਲਕੁਲ ਪਿੰਡ ਗੌਂਸਗੜ੍ਹ ਦੇ ਨਾਲ ਹੀ ਪੈਂਦੇ ਜਿਹੜੇ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਦੇ ਸੁਸਰਾਲੀ ਕਲੋਨੀ ਦੇ ਨਾਲ ਅਸੀਂ ਪਹੁੰਚੇ ਹੋਏ ਹਾਂ। ਤੋ ਵੀਡੀਓ ਨੂੰ ਵੀ ਸ਼ੇਅਰ ਕਰਦੇ ਰਹੋ, ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਕਿਉਂਕਿ ਤੁਹਾਡਾ ਲਿਖਿਆ ਹੋਇਆ ਵਾਹਿਗੁਰੂ ਦਰ ਤੇ ਜਾਵੇਗਾ ਤੇ ਪ੍ਰਮਾਤਮਾ ਕਰੇ ਕਿ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਆਫਤ ਨਾ ਆਵੇ ਕਿ ਜਿਹੜਾ ਕਿਸੇ ਨੂੰ ਵੀ ਭਾਰੀ ਨੁਕਸਾਨ ਹੋ ਸਕਦਾ। ਤੇ ਵੀਡੀਓ ਨੂੰ ਵੀ ਜਿਹੜੀ ਹੈ ਚਲਦੀ ਚਲਦੀ ਨੂੰ ਕਰ ਦਿਓ ਸ਼ੇਅਰ। ਧੰਨਵਾਦ ਜੀ, ਸ਼ੁਕਰੀਆ ਜੀ।